ਅੱਜ ਕੁੜੀਆਂ ਦੇ ਰੂਮ ਦੀ ਚੈਕਿੰਗ ਕੀਤੀ ਆ ਤੇ ਦੇਖੋ ਕੀ ਕੀ ਚੀਜ਼ਾਂ ਮਿਲੀਆਂ। ਟੇਡਾ ਹੈ ਪਰ ਮੇਰਾ ਹੈ। ਪਤਾ ਨਹੀਂ ਹੋਰ ਕੀ ਕੀ ਚੀਜ਼ਾਂ ਆ। ਕੋਕ ਦੀ ਬੋਤਲ ਲੈ ਦੇਖ। ਆ ਕੋਈ ਵੈਲੈਂਟਾਈਨ ਡੇ ਮਿਲਾ ਦਾ ਵੀਕ ਚੱਲ ਰਹੇ ਨੇ। ਦੇਖੋ ਇਹ ਕਿੰਨੀਆਂ ਚਾਕਲੇਟਸ ਨੇ। ਇਹ ਮਿਠਾਈ ਦਾ ਡੱਬਾ ਕੀ ਇਹ ਕੋਈ ਲੈ ਕੇ ਆਇਆ? ਅੱਛਾ ਅੱਛਾ, ਠੀਕ ਹੈ, ਕੋਈ ਨਹੀਂ, ਰੱਖ। ਦੇਖੋ, ਬਸ ਮੇਰੀ ਗੱਲ ਸੁਣੋ, ਹੈਨਾ? ਆਹ ਚੀਜ਼ਾਂ ਹੁਣ ਹੌਲੀ ਹੌਲੀ ਇੰਨੀਆਂ ਹਾ- ਆਦਤਾਂ ਛੱਡਤੀਆਂ, ਇਹ ਸਭ ਚੀਜ਼ਾਂ ਨੂੰ ਵੀ ਛੱਡੋ, ਠੀਕ ਆ? ਮੇਰੀ ਗੱਲ ਸੁਣੋ, ਹੁਣ ਤੁਸੀਂ ਇਹ ਤਾਂ ਮੇਰੇ ਤੋਂ ਕਹਿਣ ਤੋਂ ਰਹੇ ਵੀ ਇਹ ਗਲਤੀ ਨਾਲ ਆ ਗਿਆ, ਹੈਨਾ? ਗਲਤੀ ਨਾਲ ਕੋਈ ਚੀਜ਼, ਬਦਾਮ ਤਾਂ ਨਹੀਂ ਆ ਗਏ, ਗਲਤੀ ਨਾਲ ਤੁਹਾਡੇ ਕੋਲ ਕੁਝ ਹੋਰ ਚਣੇ ਨਹੀਂ ਆ ਗਏ, ਠੀਕ ਹੈ? ਤਾਂ ਆਪਾਂ ਇਹ ਚੀਜ਼ਾਂ ਅਵੋਇਡ ਕਰਨੀਆਂ ਨੇ। ਸਮਝ ਆ ਗਈ? ਹਾਂ ਲਓ, ਕੀ ਕੀ ਚੀਜ਼ਾਂ ਮਿਲੀਆਂ?
ਤੇ ਉਹ ਕੁਰਕੁਰੇ ਹੈ, ਲੇਸ ਹੈ,
ਠੀਕ ਹੈ। ਦੇਖੋ, ਹੁਣ ਤੁਹਾਨੂੰ ਸਟੱਡੀ ਕਰਦੇ ਹੋ, ਸਟੱਡੀ ਲਈ ਹੁਣ ਤੁਹਾਨੂੰ ਪਤਾ ਵੀ ਹਾਂ ਤੁਹਾਨੂੰ ਲੱਗਦੀ ਆ ਫੂਡ ਦੀ ਕ੍ਰੇਵਿੰਗ ਹੁੰਦੀ ਆ ਕੁਝ, ਤਾਂ ਉਹਦੇ ਲਈ ਵਧੀਆ ਚੀਜ਼ਾਂ ਵੀ ਹੈਗੀਆਂ ਨੇ। ਤੁਸੀਂ ਚਣੇ ਰੱਖ ਲਓ, ਗੁੜ ਰੱਖ ਲਓ। ਤੁਸੀਂ ਬਹੁਤ ਜ਼ਿਆਦਾ ਕਿਤੇ ਹੈਲਦੀ ਹੋ, ਸਾਰਿਆਂ ਦਾ ਥੋੜਾ ਪੰਜਾਹ ਪੰਜਾਹ ਕਿਲੋ ਵਜਨ ਨਹੀਂ ਹੈਗਾ ਕਿ ਨਹੀਂ? ਤੁਸੀਂ ਜੇ ਗੁੜ ਤੇ ਚਣੇ ਖਾਓਗੇ ਨਾਲ, ਇੱਕ ਤਾਂ ਤੁਹਾਡੀ ਕ੍ਰੇਵਿੰਗ ਨਾਲੇ ਗੁੱਡ ਹੋ ਜਾਊਗੀ, ਨਾਲੇ ਤੁਹਾਨੂੰ ਜੋ ਤੁਹਾਨੂੰ ਆ ਵੀਕਨੈਸ ਆ ਕੁਝ ਵੀ ਚੀਜ਼ਾਂ ਨੇ, ਗਰਾਊਂਡ ਦੇ ਵਿੱਚ ਰਨਿੰਗ ਦੀ ਇੰਪਰੂਵਮੈਂਟ ਹੋਊਗੀ, ਨਾਲੇ ਹੈਲਦੀ ਆ ਸਾਰੀ ਚੀਜ਼ਾਂ, ਠੀਕ ਆ? ਤਾਂ ਇਹੀ ਚੀਜ਼ਾਂ ਨੇ ਜੀ। Punjab police as a hero ਮੰਗਦੀ ਆ, ਕੁਰਕੁਰੇ ਖਾਣੇ ਵਾਲਾ, ਲੇਜ਼ ਖਾਣੇ ਵਾਲਾ ਬੰਦਾ ਨਹੀਂ ਮੰਗਦੀ ਹੈਗੀ, ਹਨਾ? ਹੀਰੋ ਵਧੀਆ ਚੀਜ਼ਾਂ ਖਾਂਦੇ ਨੇ। ਘਰਦਿਆਂ ਨੂੰ ਕਹੋ, ਘਰਦੇ ਤੁਹਾਨੂੰ ਕਦੇ ਨਹੀਂ ਕਹਿਣਗੇ ਨਾ ਪੰਜੀਰੀ ਨੂੰ ਤੁਹਾਨੂੰ ਮਨਾ ਕਰਨਗੇ। ਕਰਦੇ ਨੇ ਕਿਸੇ ਨੂੰ, ਹੈਨਾ? ਜੇ ਤੁਸੀਂ ਆਹ ਕੁਰਕੁਰੇ ਲੇਜ਼ ਨੂੰ ਕਹੋਗੇ, ਉਹ ਝੱਟ ਕਹਿ ਦੇਣਗੇ, ਹਨਾ? ਨਾਲੇ ਤੁਹਾਨੂੰ ਪਤਾ ਵੀ ਇਹ ਸਭ ਚੀਜ਼ਾਂ ਸਹੀ ਵੀ ਨਹੀਂ ਹੈਗੀਆਂ ਤੁਹਾਡੇ ਲਈ, ਠੀਕ ਹੈ? ਉਹਨਾਂ ਤੋਂ ਘਿਓ ਮੰਗਾਓ, ਦੇਸੀ ਘਿਓ ਮੰਗਾਓ, ਇੱਕ ਇੱਕ ਚਮਚਾ, ਦੋ ਚਮਚਾ ਆਪਣਾ ਖਾਓ ਡੇਲੀ ਦਾ। ਪਿੰਨੀਆਂ ਮੰਗਾ ਲਓ, ਕੁਝ ਹੋਰ ਚੀਜ਼ਾਂ ਹੈਗੀਆਂ, ਬਟ ਆਹ ਸਭ ਚੀਜ਼ਾਂ ਤੇ ਨਾ ਆਪਣਾ ਪੈਸੇ ਨਹੀਂ ਖਰਾਬ ਕਰਨੇ ਚਾਹੀਦੇ, ਠੀਕ ਹੈ? ਹੁਣ ਇਹ ਥੋੜਾ ਜ਼ਬਤ ਹੁੰਦਾ ਤੇ ਕੱਲ ਨੂੰ ਮੈਂ ਇਹਦੀ ਕੰਟੀਨ ਲਾ ਕੇ ਪੈਸੇ ਪੱਟਦਾ, ਠੀਕ ਹੈ? ਜਿਹਨੇ ਜਿੰਨਾ ਵਿਕਿਆ, ਤੁਸੀਂ ਵੀ ਦੱਸ ਦਿਓ ਜੇ ਕਿਸੇ ਨੇ ਲੈਣਾ ਹੋਇਆ। ਇਹ ਵੀਹ ਰੁਪਏ ਦਾ, ਚਲੋ ਆਪਾਂ ਦਸ ਦਸ ਰੁਪਏ ਦੇ ਲਾ ਲਾਂਗੇ।